ਸਸਿਕਾਲ ਸਾਰਿਆਂ ਨੂੰ ਤੁਹਾਡਾ ਆਪਣਾ ਰਾਜਾ ਵੜੇ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਚਾਹ ਰਹੀ ਮਾਈ ਡਾਟਰ ਰੀਕਾ ਅਮਾ ਅਮਨ ਕਮ ਆਨ ਅਮਨ ਬੋਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਾ ਲੁਧਿਆਣਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹ ਰਹੀ ਹਾਂ ਜਿਨ੍ਹਾਂ ਨੇ ਲਵ ਯੂ ਲੁਧਿਆਣਾ ਲਵ ਯੂ ਅਮਨਿੰਦਰ ਸਿੰਘ ਕਮ ਆਨ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਪਾਪਾ ਨੂੰ ਜਿੱਤਾਇਆ Oh very good ਇੱਕ ਵਾਰੀ ਦੇ ਫਲਾਈ ਕਿੱਸ ਟੂ एवरीवन लव यू ਲੁਧਿਆਣਾ ਸੇ ਲਵ ਯੂ ਲੁਧਿਆਣਾ ਚਲੋ ਥੈਂਕ ਯੂ एवरीवन ਬਹੁਤ ਧੰਨਵਾਦ اور ਬਹੁਤ ਮਿਹਰਬਾਨੀ ਔਰ ਸਪੈਸ਼ਲ ਥੈਂਕਸ ਟੂ ਵਨ ਮੈਨ ਸਾਰੇ ਲੀਡਰ ਬੈਂਸ ਬ੍ਰਦਰਸ ਘਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਡਾਬਰ ਸਾਹਿਬ ਪਾਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਅਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲੌਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ ਐਵਰੀਬਾਡੀ